ਸਿਮਰਨ ਅਭਿਆਸ ਇੱਕ ਦਿਨ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਵਾਲਿਆਂ ਨੇ ਫਰਮਾਇਆ ਕਿ ਸਤਿਗੁਰੂ ਜੀ ਦੀ ਮਿਹਰ ਹੋਵੇ ਤਾਂ ਇੱਕ ਰਸ ਸਿਮਰਨ ਕਰਕੇ ਆਪਣੇ ਆਪ ਅਗਲੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਇਸ ਲਈ ਇੱਕ ਰਸ ਸਿਮਰਨ ਹੀ ਕਰਨਾ ਚਾਹੀਦਾ ਹੈ ਸੰਤ ਅਤਰ ਸਿੰਘ ਜੀ ਨੇ ਫਰਮਾਇਆ ਇਹ ਠੀਕ ਹੈ ਪਹਿਲਾ ਆਦਮੀ ਉੱਚੀ ਉੱਚੀ ਸਿਮਰਨ ਕਰਦਾ ਹੈ ਜਾਂ ਗੁਰਬਾਣੀ ਪੜਦਾ ਹੈ ਫਿਰ ਬੁੱਲ ਨਹੀਂ ਹਿਲਦੇ ਇਕੱਲੀ ਜੀਬ ਹੀ ਨਾਮ ਅਭਿਆਸ ਕਰਦੀ ਰਹਿੰਦੀ ਹੈ ਅਗਲੀ ਅਵਸਥਾ ਵਿੱਚ ਜੀਬ ਤੇ ਕੰਠ ਵੀ ਹਿਲਣੋਂ ਹਟ ਜਾਂਦੇ ਹਨ ਸਦਾ ਕਰਤਾਰ ਨਾਲ ਲਿਬ ਜੁੜੀ ਰਹਿੰਦੀ ਹੈ ਹਰ ਇੱਕ ਰੋਮ ਵਿੱਚੋਂ ਵਾਹਿਗੁਰੂ ਦੀ ਧੁਨੀ ਸੁਣਦੀ ਹੈ ਇੱਥੋਂ ਤੱਕ ਕਿ ਸਾਰਾ ਸੰਸਾਰ ਤੇ ਹਰ ਸ਼ੈ ਵਾਹਿਗੁਰੂ ਆਲਾਪ ਦੀ ਸੁਣਾਈ ਦਿੰਦੀ ਹੈ ਸਬਾ ਕਟਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੁਲੇ ਰੇ